ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਮਾਲ ਰੋਡ ਤੇ ਇੱਕ ਵਿਅਕਤੀ ਦਾ ਮੋਬਾਈਲ ਗੁੰਮ ਹੁੰਦਾ ਹੈ, ਜਿਸ ਤੋਂ ਬਾਅਦ ਕਿ ਕਿਸੇ ਹੋਰ ਵਿਅਕਤੀ ਨੂੰ ਜਦੋਂ ਮੋਬਾਈਲ ਮਿਲਦਾ ਹੈ ਤਾਂ ਉਸ ਦਾ ਇਹ ਕਹਿਣਾ ਹੈ ਕਿ ਮਾਲ ਰੋਡ ਤੇ ਮੋਬਾਈਲ ਡਿੱਗਿਆ ਮਿਲਿਆ, ਜਿਸ ਤੋਂ ਬਾਅਦ ਕਾਫੀ ਦੇਰ ਉੱਥੇ ਰੁਕ ਕੇ ਜਿਹੜੀ ਇੰਤਜ਼ਾਰ ਵੀ ਕੀਤਾ ਗਿਆ ਕਿ ਕੋਈ ਪਹੁੰਚੇ, ਪਰ ਜਦ ਕੋਈ ਨਹੀਂ ਫੋਨ ਲੈਣ ਆਇਆ ਤਾਂ ਇਸ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਹਾਲਾਂਕਿ ਇਹ ਜਿਹੜਾ ਵਿਅਕਤੀ ਹੈ ਜਿਸ ਦਾ ਇਹ ਫੋਨ ਹੈ, ਦੱਸਿਆ ਜਾ ਰਿਹਾ ਕਿ ਉਹ ਸਰਸੇ ਤੋਂ ਪ੍ਰਦੀਪ ਮਿਸ਼ਰਾ ਜੀ ਦੀ ਕਥਾ ਸੁਣਨ ਆਏ ਹੋਏ ਨੇ। ਫਿਲਹਾਲ ਪੁਲਿਸ ਦੀ ਮਦਦ ਦੇ ਨਾਲ ਉਕਤ ਵਿਅਕਤੀ ਤੱਕ ਪਹੁੰਚ ਕਰਕੇ ਉਸ ਦਾ ਫੋਨ ਉਸ ਨੂੰ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਨੌਜਵਾਨ ਨੇ ਜਿੱਥੇ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ, ਇੱਕ ਡਿੱਗਿਆ ਹੋਇਆ ਫੋਨ ਵਾਪਸ ਕਰਨ ਦੇ ਲਈ ਪੁਲਿਸ ਦੀ ਮਦਦ ਦੇ ਨਾਲ ਇਹ ਮੁੰਡਾ ਅੱਗੇ ਆਇਆ ਹੈ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਨੂੰ ਮੋਬਾਈਲ ਮਿਲਿਆ ਜੀ?
ਸਰ, ਮੇਰਾ ਨਾਮ ਹਰਸ਼ਿਤ ਚਾਵਲਾ ਜੀ, ਬਠਿੰਡੇ ਦਾ ਰਹਿਣ ਵਾਲਾ। ਅੱਜ ਥੋੜ੍ਹੇ ਅੱਧੇ ਪੌਣੇ ਘੰਟੇ ਪਹਿਲਾਂ ਅਸੀਂ ਮਾਲ ਰੋਡ 'ਤੇ ਜਾ ਰਹੇ ਸੀਗੇ, ਜਿੱਥੇ ਸਾਨੂੰ ਇੱਕ ਕਾਲੇ ਲਿਫਾਫੇ ਦੇ ਵਿੱਚ ਇੱਕ ਪਰਸ ਮਿਲਿਆ ਅਤੇ ਜਿਹਦੇ ਵਿੱਚ ਫੋਨ ਸੀਗਾ। ਅਸੀਂ ਉਹ ਫੋਨ ਲੋਕ ਲੱਗਿਆ ਹੋਇਆ, ਅਸੀਂ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ, ਅੱਧਾ ਪੌਣਾ ਘੰਟਾ ਅਸੀਂ ਘੰਟਾ ਉੱਥੇ ਖੜ੍ਹੇ ਵੀ ਰਹੇ, ਕੋਈ ਭਾਲ ਕਰਦਾ ਹੋਇਆ ਆ ਜਾਊਗਾ। ਜਿਹੜਾ ਫੋਨ ਦੇ ਵਿੱਚ ਨੰਬਰ ਆਇਆ ਹੋਇਆ ਸੀਗਾ, ਅਸੀਂ ਫੋਨ ਕਾਲ ਕਰਕੇ ਵੀ ਪੁੱਛਿਆ, ਉਹ ਸਰਸਾ ਤੋਂ ਆਏ ਹੋਏ ਆ ਪ੍ਰਦੀਪ ਮਿਸ਼ਰਾ ਜੀ ਦੀ ਕਥਾ ਸੁਣਨ ਵਾਸਤੇ। ਹੁਣ ਇੱਥੇ ਪਹੁੰਚੇ ਹੋਏ ਆ ਪ੍ਰਦੀਪ ਮਿਸ਼ਰਾ ਜੀ ਦੀ ਕਥਾ 'ਤੇ, ਉੱਥੇ ਅੰਦਰ ਅਨਾਊਂਸ ਕਰਵਾਇਆ ਅਤੇ ਪੁਲਿਸ ਪਾਰਟੀ ਨੂੰ ਫੋਨ ਦੇ ਦਿੱਤਾ ਗਿਆ ਜੀ।
ਪੁਲਿਸ ਦਾ ਸਹਿਯੋਗ ਨਾਲ ਦਿੱਤਾ ਹੈ, ਤੁਸੀਂ ਸਿੱਧਾ ਫੋਨ ਦੇਵੋਗੇ?
ਨਹੀਂ ਨਹੀਂ ਸਰ, ਪੁਲਿਸ ਦੇ ਸਹਿਯੋਗ ਨਾਲ ਦੇਵਾਂਗੇ, ਪੁਲਿਸ ਨੂੰ ਦੇ ਦਿੱਤਾ ਗਿਆ ਜੀ।
ਕੌਣ ਹੈ, ਕਿਹਦਾ ਮੋਬਾਈਲ ਹੈ ਉਹ?
ਸਰ, ਹਜੇ ਕੁਛ ਨਹੀਂ ਪਤਾ ਲੱਗਿਆ, ਸਰਸੇ ਤੋਂ ਆਏ ਹੋਏ ਆ ਪ੍ਰਦੀਪ ਮਿਸ਼ਰਾ ਜੀ ਦੀ ਕਥਾ ਸੁਣਨ ਵਾਸਤੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਏਐਸਸੀ ਸੰਜੀਵ ਕੁਮਾਰ ਹੈ, ਪੀਸੀਆਰ ਤੇ ਲੱਗਿਆ ਜੀ।
ਕੀ ਮਾਮਲਾ ਜਿਹੜਾ ਇੱਕ ਵਿਅਕਤੀ ਆਇਆ?
ਇਹ ਅੱਜ ਨਾ ਇੱਕ ਹਰਸ਼ਿਤ ਨੇ ਇੱਕ ਮੋਬਾਈਲ ਫੜਾਇਆ ਜੀ ਸਾਨੂੰ। ਮੋਬਾਈਲ ਦੇਖ ਰਹੇ ਆ, ਜੇ ਕੋਈ ਕਾਲ ਆਉਂਦੀ ਹੈ ਇਹਦੇ ਤੇ, ਉਹਨਾਂ ਦੇ ਤਲਾਸ਼ ਕੇ ਅਗਲੇ ਦੇ ਹਵਾਲੇ ਕਰ ਦਾਂਗੇ, ਜਿਹੜਾ ਵੀ ਬੰਦਾ ਜਿਹਦਾ ਵੀ ਮੋਬਾਈਲ ਗੁੰਮ ਹੋਇਆ ਜੀ। ਇੱਕ
ਦੱਸਿਆ ਜਾ ਰਿਹਾ ਕਹਿੰਦੇ ਇੱਥੇ ਪ੍ਰਦੀਪ ਮਿਸ਼ਰਾ ਦੀ ਕਥਾ ਸੁਣਨ ਆਏ ਆ।
ਜੀ ਕਥਾ ਸੁਣਨ ਆਏ ਆ ਜੀ, ਹੋ ਸਕਦਾ ਡਿੱਗ ਪਿਆ ਹੋਵੇ ਉਹਨਾਂ ਦਾ, ਕੁਦਰਤੀ ਡਿੱਗ ਪਿਆ ਹੋਵੇ ਜੀ। ਜੇ ਡਿੱਗ ਗਿਆ ਤੇ ਉਹਨਾਂ ਨੂੰ ਆਪਾਂ ਦੇ ਦਾਂਗੇ, ਵਾਪਸ ਦੇ ਦਾਂਗੇ ਜੀ ਉਹਨਾਂ ਨੂੰ, ਜਾਂ ਸਟੇਜ ਦੇ ਉੱਤੇ ਬੁਲਾ ਦਿੰਦੇ ਹਾਂ ਇੱਕ ਵਾਰੀ, ਕੋਈ ਦੱਸ ਕੇ ਆਪਦਾ ਲੈ ਸਕਦਾ ਜੀ।
ਕਿਵੇਂ ਦੇਖਦੇ ਹੋ ਜਿਵੇਂ ਅੱਜ ਕੱਲ੍ਹ ਮੋਬਾਈਲ ਮਿਲ ਜੇ ਕਿਸੇ ਨੂੰ, ਵੈਸੇ ਹੀ ਕੋਈ ਦੇ ਕੇ ਨਹੀਂ ਰਾਜੀ ਅੱਜ ਕੱਲ੍ਹ?
ਨਹੀਂ, ਵੈਸੇ ਲੋਕ ਸੂਝਵਾਨ ਹੋ ਗਏ ਜੀ ਹੁਣ, ਲੋਕ ਦੇ ਦਿੰਦੇ ਆ ਚੀਜ਼ਾਂ ਜੀ ਹੁਣ, ਐਡੀ ਕੋਈ ਗੱਲ ਨਹੀਂ ਜੀ।